ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਅੱਜ ਆਪਣੇ ਘਰ ਦੀ ਛੱਤ ਦੇ ਉੱਤੇ ਇਹ ਦੋ ਚੀਜ਼ਾਂ ਰਲਾ ਕੇ ਰੱਖ ਦਿੰਦੇ ਹੋ ਤਾਂ ਮੰਨ ਕੇ ਚੱਲੋ ਕਿ ਤੁਹਾਡੇ ਘਰ ਵਿੱਚ ਪੈਸਿਆਂ ਦੇ ਢੇਰ ਲੱਗ ਜਾਣਗੇ, ਘਰ ਦੀ ਗਰੀਬੀ ਦੂਰ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨੀ ਹੈ ਜੀ ਕਿ ਪੰਛੀਆਂ ਨੂੰ ਦਾਣਾ ਪਾਣੀ ਪਾਉਣ ਦੇ ਫਾਇਦਿਆਂ ਦੇ ਬਾਰੇ, ਜਾਨਵਰਾਂ ਦੀ ਸੇਵਾ ਕਰਨ ਦੇ ਫਾਇਦਿਆਂ ਬਾਰੇ, ਕਿਉਂਕਿ ਅਸੀਂ ਅਕਸਰ ਹੀ ਕਈ ਲੋਕਾਂ ਦੇ ਮੂੰਹੋਂ ਇਹ ਗੱਲ ਸੁਣੀ ਹੈ ਕਿ ਜਿਹੜੇ ਲੋਕ ਪੰਛੀਆਂ ਦੀ ਸੇਵਾ ਕਰਦੇ ਹਨ, ਜਾਨਵਰਾਂ ਦੀ ਸੇਵਾ ਕਰਦੇ ਹਨ, ਅਮੀਰੀ ਖੁਦ ਚੱਲ ਕੇ ਉਹਨਾਂ ਦੇ ਘਰ ਆਉਂਦੀ ਹੈ। ਕੁਝ ਲੋਕ ਤਾਂ ਕੁਝ ਖਾਸ ਪੰਛੀਆਂ ਦੀ, ਖਾਸ ਜਾਨਵਰਾਂ ਦੀ ਸੇਵਾ ਕਰਨ ਲਈ ਆਖਦੇ ਹਨ, ਕਹਿੰਦੇ ਕਿ ਬੜਾ ਲਾਭ ਹੁੰਦਾ ਹੈ ਇੰਜ ਕਰਨ ਦੇ ਨਾਲ, ਸਾਡੇ ਉੱਤੇ ਬਹੁਤ ਚੰਗਾ ਪ੍ਰਭਾਵ ਪੈਂਦਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਇਸੇ ਹੀ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਜੀ ਕਿ ਕਿੰਜ ਪੰਛੀਆਂ ਤੇ ਜਾਨਵਰਾਂ ਦੀ ਸੇਵਾ ਕਰਨ ਦੇ ਨਾਲ ਸਾਡੇ ਉੱਤੇ ਚੰਗੇ ਪ੍ਰਭਾਵ ਪੈਂਦੇ ਹਨ। ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਹਾਂ। ਇਸ ਲਈ ਸਾਧ ਸੰਗਤ ਜੀ, ਇਸ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਅਧੂਰੀ ਗੱਲ ਸੁਣਨ ਦਾ ਕੋਈ ਫਾਇਦਾ ਨਹੀਂ ਹੁੰਦਾ। ਸਿਆਣੇ ਆਖਦੇ ਹਨ, ਅੱਧਾ ਅਧੂਰਾ ਗਿਆਨ ਖਤਰਨਾਕ ਸਿੱਧ ਸਾਬਿਤ ਹੁੰਦਾ ਹੈ। ਇਸ ਕਰਕੇ ਵੀਡੀਓ ਜੇਕਰ ਤੁਹਾਡੇ ਤੱਕ ਪਹੁੰਚ ਗਈ ਹੈ ਤਾਂ ਇਸ ਨੂੰ ਫੁੱਲ ਵਾਚ ਕਰਿਓ। ਸਾਧ ਸੰਗਤ ਜੀ, ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਅਪਲਾਈ ਵੀ ਕਰਨਾ ਹੈ। ਜੋ ਵੀ ਪੰਛੀਆਂ ਜਾਨਵਰਾਂ ਦੀ ਸੇਵਾ ਕਰਨ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਤੁਸੀਂ ਵੀ ਇਹ ਪੰਛੀਆਂ ਜਾਨਵਰਾਂ ਦੀ ਸੇਵਾ ਕਰਕੇ ਜ਼ਰੂਰ ਵੇਖਿਓ, ਕਿਉਂਕਿ ਕਰਕੇ ਵੇਖਣਾ ਚਾਹੀਦਾ ਹੈ, ਫਿਰ ਹੀ ਪਤਾ ਲੱਗੇਗਾ ਨਾ ਕਿ ਕਿੰਜ ਚੰਗੇ ਪ੍ਰਭਾਵ ਪੈਂਦੇ ਹਨ। ਕਿਉਂਕਿ ਇਹ ਗੱਲ ਤਾਂ ਬਿਲਕੁਲ ਸੱਚ ਹੈ, ਜਦੋਂ ਅਸੀਂ ਇਹਨਾਂ ਪੰਛੀਆਂ ਤੇ ਜਾਨਵਰਾਂ ਦੀ ਸੇਵਾ ਕਰਦੇ ਹਾਂ ਜਾਂ ਕਿਸੇ ਦੇ ਲਈ ਆਪਾਂ ਕੁਝ ਵੀ ਭਲੇ ਦਾ ਕੰਮ ਕਰਦੇ ਹਾਂ, ਉਹਦੇ ਨਾਲ ਸਾਡੇ ਉੱਤੇ ਚੰਗੇ ਪ੍ਰਭਾਵ ਜ਼ਰੂਰ ਪੈਂਦੇ ਹਨ। ਪਰ ਕਿਸ ਤਰੀਕੇ ਦੇ ਨਾਲ ਸਾਡੇ ਉੱਤੇ ਚੰਗੇ ਪ੍ਰਭਾਵ ਪੈਂਦੇ ਹਨ, ਉਹ ਗੱਲਾਂ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ। ਜੇ ਆਪਾਂ ਸਭ ਜਾਣਦੇ ਹਾਂ ਜੀ ਕਿ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਮਨੁੱਖ ਦੀ ਜੂਨ ਸਰਵੇਸ਼ਟ ਉੱਤਮ ਜੂਨ ਮੰਨੀ ਜਾਂਦੀ ਹੈ। ਜੂਨਾਂ ਦਾ ਮਨੁੱਖ ਸਰਦਾਰ ਹੁੰਦਾ ਹੈ, ਕਿਉਂਕਿ ਮਨੁੱਖ ਆਪਣੀ ਮਨ ਮਰਜ਼ੀ ਦੇ ਨਾਲ ਕਿਤੇ ਵੀ ਆ ਜਾ ਸਕਦਾ ਹੈ, ਆਪਣੀ ਮਨ ਮਰਜ਼ੀ ਦੇ ਨਾਲ ਖਾ ਪੀ ਸਕਦਾ ਹੈ। ਮਨੁੱਖ ਆਪਣੀ ਮਰਜ਼ੀ ਦਾ ਮਾਲਕ ਹੈ ਤੇ ਸਭ ਤੋਂ ਵੱਡਾ ਗੁਣ ਮਨੁੱਖ ਵਿੱਚ ਕਿਹੜਾ ਹੁੰਦਾ ਹੈ ਕਿ ਮਨੁੱਖ ਚਾਹੇ ਤਾਂ ਦੂਜਿਆਂ ਦੀ ਮਦਦ ਵੀ ਕਰ ਸਕਦਾ ਹੈ।
ਉਹਨਾਂ ਦੇ ਲਈ ਕੁਝ ਵੀ ਕਰ ਸਕਦਾ ਹੈ, ਆਪਣੇ ਲਈ ਤਾਂ ਜੋ ਕਰਨਾ ਉਹ ਤਾਂ ਸੋ ਕਰਨਾ ਹੀ ਹੈ। ਮਨੁੱਖ ਚਾਹੇ ਤਾਂ ਕਿਸੇ ਦਾ ਭਲਾ ਕਰ ਸਕਦਾ ਹੈ, ਸਭ ਤੋਂ ਵੱਡਾ ਗੁਣ ਹੈ। ਇਹ ਗੁਣ ਮਨੁੱਖ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ। ਮਨੁੱਖ ਦਾ ਖੁਦ ਕਿੰਨਾ ਭਲਾ ਕਰ ਸਕਦਾ ਹੈ ਇਹੀ ਗੁਣ ਮਨੁੱਖ ਸੋਚ ਨਹੀਂ ਸਕਦਾ, ਪਰ ਮਨੁੱਖੀ ਸੁਭਾਅ ਹੈ ਕਿ ਆਪਾਂ ਇਸ ਗੁਣ ਦੀ ਵਰਤੋਂ ਘੱਟ ਹੀ ਕਰਦੇ ਹਾਂ। ਮਨੁੱਖ ਨੂੰ ਲੱਗਦਾ ਹੈ ਦੂਜਿਆਂ ਦਾ ਭਲਾ ਕਰਨ ਨਾਲ ਮੇਰਾ ਭਲਾ ਨਹੀਂ ਹੋਣਾ, ਦੂਜਿਆਂ ਦੇ ਮਾੜਾ ਕਰਨ ਨਾਲ ਮੇਰਾ ਭਲਾ ਜ਼ਰੂਰ ਹੋਵੇਗਾ। ਇਸ ਕਰਕੇ ਕੁਝ ਮਨੁੱਖ ਸਾਰੀ ਉਮਰ ਦੂਜਿਆਂ ਦੀਆਂ ਲੱਤਾਂ ਖਿੱਚਣ ਵਿੱਚ ਲੱਗੇ ਰਹਿੰਦੇ ਹਨ ਕਿ ਕਿਤੇ ਇਹ ਮੇਰੇ ਨਾਲੋਂ ਅੱਗੇ ਨਾ ਵੱਧ ਜਾਵੇ। ਪਰ ਕਿਸੇ ਲੋੜਵੰਦ ਦੀ ਮਦਦ ਕਰਨਾ, ਕਿਸੇ ਗਰੀਬ ਦੀ ਬਾਂਹ ਫੜਨਾ, ਇਹ ਜੋ ਅੰਦਰੋਂ ਸਕੂਨ ਦਿੰਦਾ ਹੈ, ਇਹ ਸ਼ਾਂਤੀ, ਇਹ ਜੋ ਸਾਨੂੰ ਸਕੂਨ ਮਿਲਦਾ ਹੈ ਨਾ, ਇਹ ਕਿਤਿਓਂ ਹੋਰ ਨਹੀਂ ਮਿਲਣਾ। ਧਨ ਦੌਲਤ ਦੇ ਨਾਲ ਵੀ ਨਹੀਂ ਮਿਲ ਸਕਦਾ ਇਹ ਸਕੂਨ ਤਾਂ ਸਾਨੂੰ ਕਿਸੇ ਦਾ ਭਲਾ ਕਰਕੇ ਜੋ ਮਿਲ ਜਾਵੇਗਾ। ਹੁਣ ਗੱਲ ਕਰਦੇ ਹਾਂ ਪੰਛੀਆਂ ਤੇ ਜਾਨਵਰਾਂ ਦੀ ਸੇਵਾ ਬਾਰੇ। ਇਸ ਦਾ ਸਭ ਤੋਂ ਪਹਿਲਾ ਜਿਹੜਾ ਫਲ ਹੈ ਇਹ ਉਹ ਹੈ ਕਿ ਜਦੋਂ ਵੀ ਆਪਾਂ ਕਿਸੇ ਵੀ ਜੀਅ ਦਾ ਭਲਾ ਕਰਦੇ ਹਾਂ, ਭਾਵੇਂ ਉਹ ਪੰਛੀ ਹੈ, ਜਾਨਵਰ ਹੈ, ਭਾਵੇਂ ਕੋਈ ਮਨੁੱਖ ਹੀ ਕਿਉਂ ਨਾ ਹੋਵੇ, ਜਦੋਂ ਅਸੀਂ ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ, ਇਹ ਸਾਡਾ ਫਿਰ ਪੁੰਨ ਬਣ ਜਾਂਦਾ ਹੈ, ਸਾਡਾ ਚੰਗਾ ਕਰਮ ਬਣਦਾ ਹੈ ਅਤੇ ਚੰਗੇ ਕਰਮਾਂ ਦਾ ਫਲ ਕਿਤੇ ਨਾ ਕਿਤੇ ਜਾ ਕੇ ਸਾਨੂੰ ਜ਼ਰੂਰ ਮਿਲਦਾ ਹੈ। ਆਪਾਂ ਕਈ ਵਾਰ ਕਹਿ ਦਿੰਦੇ ਹਾਂ ਜੀ ਕਿਸੇ ਦਾ ਜਿੰਨਾ ਮਰਜ਼ੀ ਚੰਗਾ ਕਰ ਲਓ, ਕੋਈ ਗੁਣ ਨਹੀਂ ਪਾਉਂਦਾ। ਪਰ ਯਾਦ ਰੱਖਿਓ, ਸਾਡੇ ਵੱਲੋਂ ਕੀਤੇ ਗਏ ਚੰਗੇ ਕੰਮ ਉਸ ਦਿਨ ਸਾਹਮਣੇ ਆਉਂਦੇ ਹਨ ਜਦੋਂ ਸਾਡੇ 'ਤੇ ਕੋਈ ਮੁਸੀਬਤ ਪਈ ਹੋਵੇ, ਔਖੀ ਘੜੀ ਜਦੋਂ ਕਿਸੇ ਦੇ ਵਿੱਚ ਅਸੀਂ ਫਸੇ ਹੋਈਏ, ਫਿਰ ਉਦੋਂ ਪਤਾ ਲੱਗਦਾ ਹੈ ਇਹ ਦੁਆਵਾਂ, ਇਹ ਅਸੀਸਾਂ ਦਾ ਅਸਰ। ਜੋ ਮਨੁੱਖ ਨੇ ਆਪਣੀ ਜ਼ਿੰਦਗੀ ਵਿੱਚ ਦੁਆਵਾਂ ਤੇ ਅਸੀਸਾਂ ਖੱਟੀਆਂ ਹੁੰਦੀਆਂ ਹਨ, ਤਾਂ ਇਹ ਔਖੀ ਘੜੀ ਵੀ ਕਦੋਂ ਆਈ ਤੇ ਕਦੋਂ ਲੰਘ ਜਾਂਦੀ ਹੈ ਪਤਾ ਹੀ ਨਹੀਂ ਲੱਗੇਗਾ। ਇਹ ਦੁਆਵਾਂ ਇੰਨੀ ਇਕੱਠੀਆਂ ਕਰਨ ਦਾ ਮੌਕਾ ਸਾਨੂੰ ਕਿਤਿਓਂ ਵੀ ਜਾਣ ਨਹੀਂ ਦੇਣਾ ਚਾਹੀਦਾ। ਖਾਸ ਕਰਕੇ ਬੇਜ਼ੁਬਾਨ ਪੰਛੀ ਤੇ ਜਾਨਵਰ ਕਿਸੇ ਦੇ ਮੁਹਤਾਜ ਨਹੀਂ ਹੁੰਦੇ। ਰੱਬ ਨੇ ਇਹਨਾਂ ਨੂੰ ਵੀ ਇਸ ਧਰਤੀ 'ਤੇ ਭੇਜਿਆ ਹੈ ਤੇ ਇਹਨਾਂ ਦੀ ਵੀ ਰੋਜ਼ੀ ਰੋਟੀ ਲਿਖੀ ਹੈ। ਇਹ ਆਪਣੀ ਰੋਜ਼ੀ ਰੋਟੀ ਦਾ ਇੰਤਜ਼ਾਮ ਕਰ ਲੈਂਦੇ ਹਨ, ਭਾਵੇਂ ਲੋਕਾਂ ਦੀਆਂ ਝਿੜਕਾਂ ਖਾ ਕੇ ਹੀ ਕਰਨ, ਕਿਸੇ ਦੇ ਡੰਡੇ ਸੋਟੇ ਖਾ ਕੇ ਹੀ ਕਰਨ, ਪਰ ਆਪਣੀ ਰੋਜ਼ੀ ਰੋਟੀ ਦਾ ਇੰਤਜ਼ਾਮ ਜ਼ਰੂਰ ਕਰਦੇ ਹਨ। ਪਰ ਜਦੋਂ ਆਪਾਂ ਇਹਨਾਂ ਦੀ ਮਦਦ ਕਰਦੇ ਹਾਂ, ਇਹਨਾਂ ਦੇ ਅੰਦਰੋਂ ਸਾਡੇ ਲਈ ਪਤਾ ਨਹੀਂ ਕਿੰਨੀਆਂ ਕੁ ਦੁਆਵਾਂ ਨਿਕਲਦੀਆਂ ਹਨ, ਅਸੀਸਾਂ ਨਿਕਲਦੀਆਂ ਹਨ। ਇਹਨਾਂ ਦਾ ਭਲਾ ਕਰਨ ਨਾਲ ਸਾਡਾ ਖੁਦ ਵੀ ਭਲਾ ਹੁੰਦਾ ਹੈ। ਜਿਵੇਂ ਆਪਾਂ ਗੱਲ ਕੀਤੀ ਕਿ ਪਹਿਲਾ ਭਲਾ ਤਾਂ ਸਾਡਾ ਹੋਇਆ ਕਿ ਸਾਡੇ ਪੁੰਨ ਬਣ ਗਏ, ਸਾਡੇ ਚੰਗੇ ਕਰਮ ਬਣਨੇ ਸ਼ੁਰੂ ਹੋ ਗਏ। ਦੂਜਾ ਫਾਇਦਾ ਸਾਨੂੰ ਇਹ ਮਿਲਦਾ ਹੈ, ਜੋ ਮਨੁੱਖ ਪੰਛੀਆਂ ਤੇ ਜਾਨਵਰਾਂ ਦੀ ਸੇਵਾ ਕਰਦੇ ਹਨ, ਕਦੇ ਵੀ ਡਿਪਰੈਸ਼ਨ ਵਿੱਚ ਨਹੀਂ ਜਾਂਦੇ। ਉਹਨਾਂ ਦੀ ਜ਼ਿੰਦਗੀ ਵਿੱਚ ਦੁੱਖ ਚਿੰਤਾਵਾਂ ਨਹੀਂ ਆਉਂਦੀਆਂ ਤੇ ਜੇਕਰ ਆ ਵੀ ਜਾਣ ਤਾਂ ਚਿੰਤਾਗ੍ਰਸਤ ਨਹੀਂ ਹੁੰਦੇ।
ਕਿਉਂਕਿ ਇਹ ਪੰਛੀ, ਇਹ ਜਾਨਵਰ ਉਹਨਾਂ ਨੂੰ ਚਿੰਤਾਗ੍ਰਸਤ ਨਹੀਂ ਹੋਣ ਦਿੰਦੇ, ਡਿਪਰੈਸ਼ਨ ਵਿੱਚ ਨਹੀਂ ਜਾਣ ਦਿੰਦੇ। ਤੁਸੀਂ ਕਦੇ ਇਹ ਗੱਲ ਨੋਟ ਕਰ ਲਈ ਹੋਵੇਗੀ ਕਿ ਜਿਨ੍ਹਾਂ ਨੇ ਆਪਣੇ ਘਰਾਂ ਵਿੱਚ ਕੋਈ ਪੰਛੀ ਪਾਲਿਆ ਹੋਵੇ, ਕੋਈ ਜਾਨਵਰ ਪਾਲਿਆ ਹੋਵੇ, ਬੰਦਾ ਬਾਹਰੋਂ ਥੱਕਿਆ ਟੁੱਟਿਆ ਵੀ ਘਰ ਵਿੱਚ ਆਵੇਗਾ ਤੇ ਭਾਵੇਂ ਗੁੱਸੇ ਵਿੱਚ ਵੀ ਆਵੇ, ਪਰ ਇਹ ਪੰਛੀ ਜਾਨਵਰ ਅੱਗੋਂ ਉਹਨਾਂ ਨੂੰ ਇੰਨਾ ਪਿਆਰ ਤੇ ਸਨੇਹ ਦਿੰਦੇ ਹਨ, ਉਹ ਆਪਣਾ ਸਾਰਾ ਗੁੱਸਾ ਫਿਰ ਭੁੱਲ ਜਾਂਦਾ ਹੈ, ਆਪਣੀਆਂ ਸਾਰੀਆਂ ਚਿੰਤਾਵਾਂ ਨੂੰ ਭੁੱਲ ਜਾਂਦਾ ਹੈ। ਘਰ ਦੇ ਵਿੱਚ ਰੱਖੇ ਹੋਏ ਪੰਛੀ ਜਾਨਵਰਾਂ ਨੇ ਤਾਂ ਪਿਆਰ ਦੇਣਾ ਹੀ ਦੇਣਾ ਹੈ, ਬਲਕਿ ਤੁਸੀਂ ਕਦੇ ਗਲੀ ਮੁਹੱਲੇ ਦੇ ਵਿੱਚ ਜੇਕਰ ਕੋਈ ਜਾਨਵਰ ਦੀ ਸੇਵਾ ਕਰਕੇ ਵੇਖ ਲਓ, ਕਿਸੇ ਕੁੱਤੇ ਨੂੰ ਚਾਰ ਦਿਨ ਰੋਟੀ ਪਾ ਕੇ ਵੇਖ ਲਓ, ਜਿਹੜਾ ਕੁੱਤਾ ਸਾਨੂੰ ਵੇਖ ਕੇ ਵਾਰ-ਵਾਰ ਭੌਂਕਦਾ ਹੋਵੇ ਉਸ ਨੂੰ ਵੀ ਚਾਰ ਦਿਨ ਰੋਟੀ ਪਾ ਕੇ ਵੇਖ ਲਿਓ। ਉਹੀ ਕੁੱਤਾ ਜਿਹੜਾ ਹੈ ਔਗਣਾਂ ਨੂੰ ਛੱਡ ਕੇ ਤੁਹਾਨੂੰ ਪਿਆਰ ਕਰਨਾ ਸ਼ੁਰੂ ਹੋ ਜਾਵੇਗਾ, ਤੁਹਾਡੇ ਅੱਗੇ ਪਿੱਛੇ ਫਿਰੇਗਾ। ਜਿਵੇਂ ਗੱਲ ਕੀਤੀ ਹੈ ਜੀ ਕਿ ਮਨੁੱਖੀ ਜਾਮਾ, ਮਨੁੱਖੀ ਜੂਨ ਸਭ ਜੂਨਾਂ ਚੋਂ ਸਿਰਫ ਸ੍ਰੇਸ਼ਟ ਜੂਨ ਹੈ। ਇਹਦੇ ਵਿੱਚ ਬੜੇ ਗੁਣ ਹਨ, ਪਰ ਸੱਚ ਕਰਕੇ ਜਾਣਿਓ ਜਾਨਵਰਾਂ ਵਿੱਚ ਇਹ ਗੁਣ ਐਸਾ ਹੀ ਹੈ ਕਿ ਮਨੁੱਖ ਕਿਤੇ ਵੀ ਜੇਕਰ ਉਸ ਦਾ ਭਲਾ ਕਰ ਦੇਵੇ ਤਾਂ ਜਾਨਵਰ ਉਸ ਦਾ ਭਲਾ ਕਦੇ ਵੀ ਨਹੀਂ ਭੁੱਲਦੇ। ਕਿਤੇ ਤੁਸੀਂ ਕਿਸੇ ਜਾਨਵਰ, ਕਿਸੇ ਪੰਛੀ ਨੂੰ ਕੋਈ ਚੀਜ਼ ਖਵਾ ਕੇ ਵੇਖ ਲਿਓ, ਉਸ ਨੂੰ ਮੁਸੀਬਤ ਵਿੱਚੋਂ ਬਾਹਰ ਕੱਢ ਕੇ ਵੇਖ ਲਿਓ, ਫਿਰ ਉਹ ਕਦੇ ਤੁਹਾਡਾ ਅਹਿਸਾਨ ਨਹੀਂ ਭੁੱਲੇਗਾ। ਜਿੱਥੇ ਵੀ ਮਿਲੇਗਾ ਤੁਹਾਨੂੰ ਅਹਿਸਾਸ ਕਰਵਾ ਦੇਵੇਗਾ ਕਿ ਤੁਸੀਂ ਉਹਦੇ ਲਈ ਕਿੰਨਾ ਭਲੇ ਦਾ ਕੰਮ ਕੀਤਾ ਸੀ। ਤੁਹਾਨੂੰ ਦੁਆਵਾਂ ਤੇ ਅਸੀਸਾਂ ਦੇਣੀਆਂ ਕਦੇ ਨਹੀਂ ਭੁੱਲੇਗਾ, ਤੁਹਾਨੂੰ ਪਿਆਰ ਸਨੇਹ ਦੇਣਾ ਨਹੀਂ ਭੁੱਲੇਗਾ। ਜਿਨ੍ਹਾਂ ਲੋਕਾਂ ਦੇ ਘਰ ਵਿੱਚ ਇਹ ਪੰਜ ਚੀਜ਼ਾਂ ਹਨ ਕਿ ਉਹ ਜਾਨਵਰ ਪਾਲੇ ਹੁੰਦੇ ਹਨ, ਉਹਨਾਂ ਨੇ ਕਈ ਵਾਰ ਬੰਦਾ ਬਾਹਰੋਂ ਗੁੱਸੇ ਵਿੱਚ ਘਰ ਵਿੱਚ ਆਉਂਦਾ ਹੈ, ਥੱਕਿਆ ਟੁੱਟਿਆ ਘਰ ਵਿੱਚ ਆਇਆ। ਕਈ ਵਾਰ ਇੱਦਾਂ ਵੀ ਹੁੰਦਾ ਹੈ ਕਿ ਘਰ ਦੇ ਜੀਅ ਉਸ ਬੰਦੇ ਨੂੰ ਵੇਖ ਕੇ ਭਾਵੇਂ ਸਿੱਧੇ ਮੂੰਹ ਨਾ ਬੁਲਾਉਣ, ਪਰ ਜਿਹੜਾ ਘਰ ਵਿੱਚ ਪੰਛੀ ਹੁੰਦਾ ਹੈ ਉਹ ਉਸ ਦਾ ਹਰ ਵੇਲੇ ਨਿੱਘਾ ਸਵਾਗਤ ਕਰਦਾ ਹੈ ਤੇ ਬੜੀ ਬੇਚੈਨੀ ਨਾਲ ਉਡੀਕ ਕਰ ਰਿਹਾ ਹੁੰਦਾ ਹੈ ਕਿ ਕਦੋਂ ਉਹ ਉਸ ਦਾ ਮਾਲਕ ਘਰ ਆਵੇ ਤੇ ਉਸ ਨੂੰ ਪਿਆਰ ਕਰੇ। ਹਰ ਜੀਅ ਇੰਜ ਉਸ ਦਾ ਸਵਾਗਤ ਕਰਦੇ ਹਨ ਜਿਵੇਂ ਇਹ ਪਤਾ ਨਹੀਂ ਕਿੰਨੀ ਕੁ ਦੇਰ ਬਾਅਦ ਘਰੇ ਵਾਪਸ ਆਇਆ ਹੋਵੇਗਾ। ਇੰਨਾ ਪਿਆਰ ਤੇ ਸਨੇਹ ਬੰਦੇ ਨੂੰ ਵਿਖਾਉਂਦੇ ਹਨ ਕਿ ਉਸ ਦੀ ਸਾਰੀ ਚਿੰਤਾ, ਟੈਨਸ਼ਨ ਉਸ ਨੂੰ ਭੁੱਲ ਜਾਂਦੀ ਹੈ। ਇਸ ਕਰਕੇ ਕਿਹਾ ਜਾਂਦਾ ਹੈ ਇਹ ਜਿੰਨਾ ਘਰਾਂ ਦੇ ਵਿੱਚ ਪੰਛੀ ਤੇ ਜਾਨਵਰ ਪਾਲੇ ਜਾਂਦੇ ਹਨ, ਉਹਨਾਂ ਲੋਕਾਂ ਦੇ ਮਾੜੇ ਤੋਂ ਮਾੜਾ ਸਮਾਂ ਵੀ ਟਲ ਜਾਂਦਾ ਹੈ। ਉਹਨਾਂ ਲੋਕਾਂ ਦਾ ਫਿਰ ਮਾੜੇ ਤੋਂ ਮਾੜਾ ਸਮਾਂ ਵੀ ਟਲ ਜਾਂਦਾ ਹੈ। ਰੱਬ ਦੀ ਕਿਰਪਾ ਹੁੰਦੀ ਹੈ, ਰੱਬ ਮਿਹਰਬਾਨ ਹੋ ਜਾਂਦੇ ਹਨ। ਆਪਾਂ ਜਿੰਨੀ ਮਰਜ਼ੀ ਵੱਡੀ ਮੁਸੀਬਤ ਵਿੱਚ ਹੋਈਏ, ਮੁਸੀਬਤ ਆ ਜਾਵੇ, ਦੂਸਰਾ ਕਿਸੇ ਵੱਲੋਂ ਮਿਲੀਆਂ ਹੋਈਆਂ ਸੱਚੀਆਂ ਅਸੀਸਾਂ ਫਿਰ ਸਾਨੂੰ ਹਰ ਦੁੱਖ, ਰੋਗ, ਮੁਸੀਬਤ ਵਿੱਚੋਂ ਕੱਢ ਲੈਣਗੀਆਂ। ਤੀਜੀ ਗੱਲ ਜੀ ਸਾਡੀ ਮਿਹਨਤ ਅਤੇ ਚੌਥੇ ਸਾਡੇ ਪੁੰਨ, ਜਿਹੜੇ ਅਸੀਂ ਚੰਗੇ ਕਰਮ ਕਮਾਉਂਦੇ ਹਾਂ, ਇਹ ਸਾਰੀਆਂ ਚੀਜ਼ਾਂ ਹੀ ਨਾ ਵੇਖੀਏ ਸਾਡੇ ਭਲੇ ਕਰਨ ਦੇ ਨਾਲ ਜੁੜੀਆਂ ਹੁੰਦੀਆਂ ਹਨ।
ਜਦੋਂ ਵੀ ਆਪਾਂ ਕਿਸੇ ਜੀਵ ਜੰਤੂ ਦਾ ਭਲਾ ਚਾਹੁੰਦੇ ਹਾਂ, ਰੱਬ ਸਾਡੇ 'ਤੇ ਖੁਸ਼ ਹੋ ਜਾਂਦਾ ਹੈ, ਕਿਉਂਕਿ ਰੱਬ ਨੇ ਹੋ ਸਕਦਾ ਸਾਨੂੰ ਦੂਸਰਿਆਂ ਦੇ ਨਾਲੋਂ ਜ਼ਿਆਦਾ ਗੁਣ ਇਸ ਕਰਕੇ ਦਿੱਤੇ ਹੋਣ, ਜ਼ਿਆਦਾ ਕਾਬਲੀਅਤ ਇਸ ਕਰਕੇ ਬਣਾਇਆ ਹੋਵੇ ਕਿ ਤੂੰ ਬੇਜ਼ੁਬਾਨਿਆਂ ਦੀ ਮਦਦ ਕਰ ਸਕੇ। ਜੇਕਰ ਸਾਨੂੰ ਮਦਦ ਕਰਨ ਦੇ ਯੋਗ ਬਣਾਇਆ ਹੈ ਤਾਂ ਆਪਾਂ ਪਰਮਾਤਮਾ ਦੇ ਵੱਲੋਂ ਡਿਊਟੀ ਨੂੰ ਸਮਝੀਏ। ਪਰਮਾਤਮਾ ਫਿਰ ਸਾਡੇ 'ਤੇ ਜ਼ਰੂਰ ਖੁਸ਼ ਹੋ ਜਾਣਗੇ, ਪੱਕਾ ਹੀ ਖੁਸ਼ ਹੋਣਗੇ। ਤੁਸੀਂ ਆਪਣੇ ਘਰ ਦੀ ਛੱਤ ਦੇ ਉੱਤੇ ਦੀਵਾਲੀ ਤੱਕ ਮੰਨ ਕੇ ਚੱਲੋ ਕਿ ਅਨਾਜ ਜ਼ਰੂਰ ਰੱਖਣਾ ਹੈ, ਭਾਵੇਂ ਕਣਕ ਦਲਾ ਕੇ ਰੱਖ ਲਓ, ਨਾਲ ਹੀ ਤੁਸੀਂ ਪਾਣੀ ਦਾ ਕੌਲਾ ਜ਼ਰੂਰ ਰੱਖੋ, ਚੌਲਾਂ ਦੇ ਟੋਟੇ ਹਨ ਉਹਨਾਂ ਨੂੰ ਰੱਖੋ, ਜੇਕਰ ਕੀੜੀਆਂ ਵੀ ਖਾਂਦੀਆਂ ਹਨ ਤਾਂ ਬਹੁਤ ਵਧੀਆ ਗੱਲ ਹੈ। ਦੂਸਰਾ, ਜਦੋਂ ਅਸੀਂ ਕਿਸੇ ਦਾ ਭਲਾ ਕਰਦੇ ਹਾਂ ਸਾਨੂੰ ਸੱਚੀਆਂ ਦੁਆਵਾਂ ਮਿਲਦੀਆਂ ਹਨ। ਤੇ ਤੀਜਾ, ਜਦੋਂ ਅਸੀਂ ਕਿਸੇ ਦਾ ਭਲਾ ਕਰਦੇ ਹਾਂ ਨਾ, ਕਿਸੇ ਦਾ ਚੰਗਾ ਕਰਦੇ ਹਾਂ ਤਾਂ ਸਾਨੂੰ ਅੰਦਰੋਂ ਵੀ ਖੁਸ਼ੀ ਤੇ ਸਕੂਨ ਪ੍ਰਾਪਤ ਹੁੰਦਾ ਹੈ। ਜਿਹੜਾ ਬੰਦਾ ਸਾਧ ਸੰਗਤ ਜੀ ਅੰਦਰੋਂ ਖੁਸ਼ ਹੈ ਤਾਂ ਬਾਹਰੋਂ ਤਾਂ ਫਿਰ ਉਹਦੇ ਸਾਰੇ ਹੀ ਕੰਮ ਵਧੀਆ ਹੋਣਗੇ, ਕਿਉਂਕਿ ਅੰਦਰ ਦੇ ਗਿਲੇ ਸ਼ਿਕਵੇ ਜਿਹੜੇ ਹਨ ਉਹੀ ਬਾਹਰ ਦੀ ਜ਼ਿੰਦਗੀ ਦੇ ਵਿੱਚ ਕਲੇਸ਼ ਪਾਉਂਦੇ ਹਨ। ਤੇ ਜਿਹੜਾ ਬੰਦਾ ਅੰਦਰੋਂ ਸਕੂਨ ਵਿੱਚ ਹੋਵੇਗਾ ਉਹ ਬਾਹਰੋਂ ਵੀ ਬਹੁਤ ਖੁਸ਼ ਹੋਵੇਗਾ। ਇਸ ਲਈ ਵਧੀਆ ਤਰੀਕਾ ਬਹੁਤ ਹੀ ਜ਼ਿਆਦਾ ਹੈ ਜੀ ਕਿ ਤੁਸੀਂ ਮਿਹਨਤ ਵੀ ਕਰਨੀ ਹੈ, ਭਲੇ ਵਾਲੇ ਕੰਮ ਵੀ ਕਰਨੇ ਹਨ ਤੇ ਜੋ ਆਖਿਆ ਜਾਂਦਾ ਹੈ ਕਿ ਪਰਮਾਤਮਾ ਜੀ ਦੇ ਵੱਲੋਂ ਸਾਡੀ ਇਹ ਡਿਊਟੀ ਲਗਾਈ ਗਈ ਹੈ, ਇਸ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਉਣਾ ਹੈ, ਕਿਉਂਕਿ ਇਹ ਕੀਤਾ ਜਾਣ ਵਾਲਾ ਪੁੰਨ ਤੁਹਾਡੇ ਲਈ ਬਹੁਤ ਹੀ ਕਾਰਗਰ ਸਾਬਿਤ ਹੋਵੇਗਾ। ਭਾਵੇਂ ਉਹ ਕਿਸੇ ਜੀਵ ਜੰਤੂ ਦਾ ਕੀਤਾ ਹੋਵੇ ਤੇ ਭਾਵੇਂ ਤੁਸੀਂ ਕਿਸੇ ਗਰੀਬ ਲੋੜਵੰਦ ਦਾ ਹੀ ਮਦਦ ਕਿਉਂ ਨਾ ਕੀਤੀ ਹੋਵੇ, ਉਹ ਸਾਡਾ ਪੁੰਨ ਸਾਡੇ ਚੰਗੇ ਕਰਮ ਬਣਾ ਦੇਵੇਗਾ। ਸੋ ਮੁੱਕਦੀ ਗੱਲ ਇਹ ਹੈ ਜੀ ਕਿ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਸੋ ਸਾਧ ਸੰਗਤ ਜੀ, ਇਸ ਤਰੀਕੇ ਨਾਲ ਤੁਸੀਂ ਇਹ ਕੰਮ ਜ਼ਰੂਰ ਕਰਨੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।